ਅੰਬੇਡਕਰ ਵੈਲਫੇਅਰ ਸੋਸਾਇਟੀ ਨੇ ਔਰ ਖਾਸ ਤੌਰ ਤੇ ਇਹ ਦਿਨਕਰ ਸ਼ਰਮਾ ਜੀ, ਇਹਨਾਂ ਨੇ ਰਲ ਮਿਲ ਕੇ ਆਹ ਤੀਜਾ ਕੈਂਪ ਜਿਹੜਾ ਹੈਗਾ ਅੱਜ ਲਗਾਇਆ ਔਰ ਨੌਜਵਾਨ ਸਾਥੀ ਸਾਰੇ ਖੂਨਦਾਨ ਕਰ ਰਹੇ ਆ। ਬਹੁਤ ਸਾਰੇ ਦਾਨ ਸਾਡੇ ਸ਼ਾਸਤਰਾਂ 'ਚ ਕਹੇ ਗਏ, ਜਿਨ੍ਹਾਂ ਵਿੱਚ ਸੇਵਾ ਭਾਵਨਾ ਨਾਲ ਕੀਤਾ ਗਿਆ ਜਿਹੜਾ ਖੂਨਦਾਨ ਹੈ, ਇਹ ਮਹਾਨ ਦਾਨ ਹੈ, ਕਿਉਂਕਿ ਪਤਾ ਨਹੀਂ ਕਿਸ ਵੇਲੇ ਕਿਹਨੂੰ ਕਿਹਦੀ ਖੂਨ ਦੀ ਲੋੜ ਪੈ ਜਾਣੀ ਹੈ, ਕਿਹੜੇ ਗਰੁੱਪ ਦੀ ਵੀ ਲੋੜ ਪੈ ਜਾਣੀ ਹੈ। ਸੋ ਅੱਜ ਕੱਲ੍ਹ ਜਿੱਦਾਂ ਡੇਂਗੂ ਦਾ ਸੀਜ਼ਨ ਹੈ, ਉਹਦੇ ਵਿੱਚ ਵੀ ਕਿਤੇ ਬਲੱਡ ਉਹਦੇ ਸੈਲਸ ਵੀ ਲੋੜ ਪੈ ਜਾਂਦੀ ਹੈ। ਸੋ ਜਿਹੜੇ ਸਾਥੀ ਹੈ, ਮੁੰਡੇ ਨੌਜਵਾਨ ਹੈ, ਇਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਥੋੜ੍ਹੀ ਹੈ। ਜਿੱਥੇ ਇੱਕ ਪਰਮਾਤਮਾ ਦਾ ਕੰਮ ਕਰ ਰਹੇ ਆ, ਉੱਦਾਂ ਵੀ ਸ਼ਲਾਘਾ ਦੇ ਯੋਗ ਕੰਮ ਕਰ ਰਹੇ ਆ ਸਮਾਜਿਕ ਤੌਰ ਦੇ ਉੱਤੇ ਵੀ। ਸੋ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਸੀਐਮ ਸਾਹਿਬ ਵੱਲੋਂ, ਮਾਨਯੋਗ ਕੇਜਰੀਵਾਲ ਸਾਹਿਬ ਵੱਲੋਂ, ਸਾਰਿਆਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹ ਇੱਕ ਸਮਾਜਿਕ ਉਪਰਾਲਾ ਕਰ ਰਹੇ ਆ ਔਰ ਇਹਦੇ ਨਾਲ ਬਾਕੀਆਂ ਨੂੰ ਵੀ ਸੇਧ ਮਿਲਦੀ ਹੈ। ਬਾਕੀ ਨੌਜਵਾਨ ਸਾਥੀਆਂ ਨੂੰ ਬਹੁਤ ਸਾਰੇ ਕੈਂਪ ਲੱਗਦੇ ਦੇਖਦੇ ਆ, ਉਹ ਫਿਰ ਇੱਕ ਇਹ ਵੀ ਹੋ ਜਾਂਦਾ ਸਮਾਜ ਦੇ ਵਿੱਚ ਵੀ ਅਗਰ ਇੱਕ ਸੁਸਾਇਟੀ ਕਰ ਰਹੀ ਤਾਂ ਅਸੀਂ ਵੀ ਇਹ ਕੰਮ ਕਰਨਾ, ਅਸੀਂ ਵੀ ਇਹ 'ਚ ਆਪਣਾ ਯੋਗਦਾਨ ਪਾਉਣਾ ਇੱਕ ਨੇਕ ਕੰਮ ਦੇ ਵਿੱਚ। ਸੋ ਜਿੰਨੇ ਡਾਕਟਰਸ ਹੈ, ਸਿਵਲ ਹਸਪੀਟਲ ਦਾ ਸਟਾਫ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਨਾਲ ਸ਼ਹਿਰ ਦੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ ਔਰ ਬਿੰਦੂ ਸ਼ਰਮਾ ਜੀ ਮੇਰੇ ਸਾਥੀ ਔਰ ਸਾਡੇ ਜਸਵੰਤ ਰਾਏ ਕਾਲਾ ਜੀ, ਕੌਂਸਲਰ ਸਾਹਿਬਾਨ, ਹਰੀਸ਼ ਖੋਸਲਾ ਜੀ, ਜਿਹੜੇ ਸਾਡੇ ਬਹੁਤ ਧਾਰਮਿਕ ਤੌਰ ਦੇ ਉੱਤੇ ਜਿਹੜੀ ਇੱਕ ਜਾਗਰਤੀ ਰੱਖੀ ਹੈ ਇਹਨਾਂ ਨੇ ਸਨਾਤਨ ਦੀ, ਇਹਨਾਂ ਦਾ ਬਹੁਤ ਬੜਾ ਯੋਗਦਾਨ ਹੈ ਉਹਦੇ ਵਿੱਚ। ਇਹ ਮਰਵਾਹਾ ਸਾਹਿਬ ਹੈ, ਮੇਰੇ ਮਿੱਤਰ ਹੈ ਔਰ ਹਮੇਸ਼ਾ ਹਮੇਸ਼ਾ ਸਮਾਜਿਕ ਕੰਮ ਦੇ ਵਿੱਚ ਵੀ ਯੋਗਦਾਨ ਪਾਉਂਦੇ। ਹੋਰ ਮੇਰੇ ਸਾਰੇ ਸਾਥੀ ਹੈ, ਸ਼ਰਮਾ ਜੀ ਹੈ, ਸੀਨੀਅਰ ਡਿਪਟੀ ਮੇਅਰ ਸਾਹਿਬ ਹੈ, ਡਿਪਟੀ ਮੇਅਰ ਸਾਹਿਬ ਹੈ, ਸਾਰੇ ਸਾਥੀ ਜਿੰਨੇ ਵੀ ਹੈ ਮੇਰੇ ਸਮਾਜਿਕ ਤੌਰ ਤੇ ਮੇਰੇ ਦਿਲ ਦੇ ਨੇੜੇ ਹੈ। ਬਾਈ ਚਾਂਸ ਕਿਸੇ ਦਾ ਨਾਂ ਰਹਿ ਜਾਵੇ ਤਾਂ ਮਾਫੀ ਚਾਹਨਾ। ਸਭ ਦਾ ਬਹੁਤ ਬਹੁਤ ਧੰਨਵਾਦ।